Panjnaad Podcast ਤੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਦੀ Podcast ਦਾ ਵਿਸ਼ਾ ਸਾਡਾ ਪੁਰਾਣਾ ਪੰਜਾਬ, ਉਹਦੀਆਂ ਕੁਝ ਸਾਂਝਾਂ, ਉਹਨਾਂ ਦੀਆਂ ਯਾਦਾਂ, ਸਾਡੇ ਬਜ਼ੁਰਗ ਮਿਹਨਤ ਮੁਸ਼ੱਕਤ ਜਿਹੜੇ ਕਰਦੇ ਸੀਗੇ ਤੇ ਉਹਦੀਆਂ ਗੱਲਾਂ ਬਾਤਾਂ ਅੱਜ ਅਸੀਂ ਕਰਾਂਗੇ ਜੀ। ਮੈਂ ਅੱਜ ਪਿੰਡ ਬਰਗਾੜੀ ਬੈਠੇ ਹਾਂ ਜੀ, ਸਾਡੇ ਨਾਲ ਨੇ ਬਾਈ ਜੀ ਠਾਣਾ ਸਿੰਘ ਜੀ, ਤੇ ਇਹਨਾਂ ਨਾਲ ਅਸੀਂ ਵਿਚਾਰ ਕਰਾਂਗੇ ਵੀ ਇਹਨਾਂ ਦੇ ਬਜ਼ੁਰਗਾਂ ਨੇ ਜਿਹੜੇ ਪਿਤਾ ਪੁਰਖੀ ਕੰਮ ਉਦੋਂ ਹੁੰਦੇ ਸੀਗੇ ਪੁਰਾਤਨ ਪੰਜਾਬ 'ਚ, ਉਹ ਸਾਰੀਆਂ ਜਿਹੜੀਆਂ ਯਾਦਾਂ ਇਹਨਾਂ ਨੂੰ ਕਹਾਂਗੇ ਵੀ ਸਾਡੇ ਨਾਲ ਸਾਂਝੀਆਂ ਕਰੋ। ਬਾਈ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਤੇ ਬਜ਼ੁਰਗਾਂ ਦੀਆਂ ਯਾਦਾਂ ਜੀ, ਬੜਾ ਮਨ ਕਰਦਾ ਹੁੰਦਾ ਕਈ ਵਾਰੀ ਜਦੋਂ ਆਪਾਂ ਬਚਪਨ ਵੱਲ ਦੇਖਦੇ ਹਾਂ, ਆਪਣੇ 10-15 ਸਾਲ ਦੀ ਜਿਹੜੀ ਉਮਰ ਆ, ਉਹ ਪੁਰਾਣਾ ਪੰਜਾਬ, ਜਿਹਨੂੰ ਆਪਾਂ ਪੁਰਾਣਾ ਪੰਜਾਬ ਦੀ ਗੱਲ ਕਰਦੇ ਹਾਂ ਨਾ, ਉਹਨਾਂ ਸਮਿਆਂ ਦੇ ਵਿੱਚ ਬੀਤਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਬਜ਼ੁਰਗ ਜਿਹੜੇ ਹੱਥੀਂ ਕੰਮ ਹੀ ਕਰਦੇ ਹੁੰਦੇ ਸੀ, ਠੀਕ ਹੈ ਨਾ ਜੀ, ਮਸ਼ੀਨੀ ਯੁੱਗ ਨਹੀਂ ਸੀਗਾ।
ਹਾਂਜੀ।
ਤੇ ਉਦੋਂ ਹਰੇਕ ਕੰਮ ਹੱਥੀਂ ਜਿਹੜਾ ਹੁੰਦਾ ਸੀਗਾ, ਤੇ ਉਹ ਗੱਲਾਂ ਸਾਡੇ ਨਾਲ ਸਾਂਝੀਆਂ ਕਰੋ। ਤੇ ਬਜ਼ੁਰਗ ਕੀ ਕੰਮ ਕਰਦੇ ਹੁੰਦੇ ਸੀ ਆਪਣੇ?
ਬਜ਼ੁਰਗ ਖੂਹ ਤੋਂ ਪਾਣੀ ਭਰਦੇ ਹੁੰਦੇ ਸੀ।
ਖੂਹਾਂ ਤੋਂ?
ਖੂਹ ਤੋਂ ਜੀ।
ਅੱਛਾ ਜੀ।
ਤੇ ਇੱਕ ਚਕਰੀ ਲੱਗੀ ਹੁੰਦੀ ਸੀ ਉਹਦੇ ਤੇ।
ਖੂਹ ਤੇ?
ਹਾਂ, ਖੂਹ ਤੇ।
ਅੱਛਾ।
ਤੇ ਉੱਤੋਂ ਦੀ ਲਾ ਚੱਲਦੀ, ਚਮੜੇ ਦਾ ਬੋਕਾ ਹੁੰਦਾ ਸੀ।
ਚਕਰੀ ਉੱਪਰ, ਉੱਪਰ ਚਕਰੀ ਲੱਗੀ। ਬੋਕਾ ਥੱਲੇ ਪਾਣੀ ਭਰਨ ਵਾਲਾ?
ਹਾਂਜੀ।
ਅੱਛਾ।
ਪਾਣੀ ਭਰਨ ਵਾਲਾ। ਅੱਗੇ ਅੱਗੇ ਝੋਟੀ ਜੋੜੀ ਹੁੰਦੀ ਸੀ, ਉਹਦੇ ਮਗਰ ਬੀਂਡੀ ਪਾਈ ਹੁੰਦੀ ਸੀ ਜੀ। ਤੇ ਉਹ ਬਾਅਦ ਚ ਜਦੋਂ ਹਾਂ, ਬੀਂਡੀ।
ਕੀ ਬੀਂਡੀ? ਬੀਂਡੀ? ਅੱਛਾ।
ਹਾਂਜੀ, ਹਾਂਜੀ।
ਬੀਂਡੀ ਇਹ ਲੱਕੜ ਦੀ ਹੁੰਦੀ ਆ?
ਹਾਂ, ਲੱਕੜ ਦੀ ਬੀਂਡੀ ਹੁੰਦੀ ਸੀ ਜੀ।
ਅੱਛਾ।
ਹਾਂਜੀ।
ਓਕੇ।
ਤੇ ਉਹਦੇ ਝੋਟੀ ਨਾਲ ਉਹ ਪਾਣੀ ਖਿੱਚਦੇ ਸੀ, ਜਦੋਂ ਉਹ ਬੋਕਾ ਭਰ ਜਾਂਦਾ ਸੀ, ਉਦੋਂ ਝੋਟੀ ਨਾਲ ਬਾਹਰ ਖਿੱਚ ਕੇ ਲਿਆਉਂਦੇ ਸੀ। ਤੇ ਉੱਥੇ ਇੱਕ ਕੁੰਡ ਬਣਿਆ ਹੁੰਦਾ ਖੁੱਲ੍ਹਾ ਸਾਰਾ।
ਖੂਹ ਦੇ ਨਾਲ ਨਾਲ ਖੂਹ ਦੇ?
ਖੂਹ ਦੇ ਨਾਲ ਜੀ।
ਓਕੇ।
ਉਹਦੇ 'ਚ ਉਹਨੂੰ ਡੋਲ੍ਹ ਦਿੰਦੇ ਸੀਗੇ ਬੋਕੇ ਨੂੰ ਜੀ। ਉਹ ਗਾਂਹ ਕੁੰਡਾਂ ਦੇ ਵਿੱਚ ਚਲਿਆ ਜਾਂਦਾ ਸੀ।
ਓਕੇ।
ਹਾਂਜੀ। ਗਾਂਹ ਕੁੰਡਾਂ ਦੇ ਵਿੱਚ, ਹੁਣ ਤਾਂ ਟੂਟੀਆਂ ਲੱਗਦੀਆਂ, ਪਹਿਲਾਂ ਗੋਲੀ, ਮੱਕੀ ਦੇ ਗੋਲੀ ਫਸਾ ਲੈਂਦੇ।
ਅੱਛਾ ਜੀ।
ਹਾਂਜੀ। ਉਹ ਅੱਡੋ ਅੱਡੀ ਫਿਰ ਗੁਆੜਾਂ ਦੇ ਪਾਣੀ ਉਹ ਕੁੰਡਾਂ 'ਚੋਂ ਭਰਦੇ ਹੁੰਦੇ ਸੀ।
ਤੇ ਬਾਅਦ 'ਚ ਜਿਹੜੇ ਰਹਿ ਜਾਂਦੇ ਸੀ, ਉਹ ਗੱਡੀ ਬਣੀ ਹੁੰਦੀ ਸੀ ਟੈਂਕੀ ਪਾਣੀ ਵਾਲੀ, ਉਹਦੇ ਵੀ ਮਗਰ ਉਵੇਂ ਗੁੱਲ ਲੱਗਿਆ ਸੀ। ਉਹ ਗੁੱਲ ਲਾਹ ਕੇ ਮਸ਼ਕ ਦੇ ਨਾਲ ਤੌੜਿਆਂ 'ਚ ਪਾਣੀ ਪਾਉਂਦੇ ਸੀ ਘਰਾਂ 'ਚ। ਹਾਂਜੀ।
ਮਤਲਬ ਪਾਣੀ ਖੂਹ ਚੋਂ ਕੱਢਣ ਦਾ ਕੰਮ, ਘਰਾਂ 'ਚ ਭਰ ਕੇ ਆਉਣ ਦਾ ਕੰਮ ਉਹ ਤੁਹਾਡੇ ਆਪਣਾ ਪਰਿਵਾਰ ਕਰਦਾ ਹੁੰਦਾ ਸੀ?
ਹਾਂਜੀ, ਘਰਾਂ 'ਚ ਭਰ ਕੇ ਆਉਣਾ ਜੀ। ਹਾਂਜੀ, ਪਰਿਵਾਰ ਸਾਡਾ ਕਰਦਾ ਸੀ।
ਅੱਛਾ ਜੀ।
ਨਾਲ ਹੀ ਮੇਰੀ ਮਾਤਾ ਜੀ ਭੱਠੀ ਦੇ ਦਾਣੇ ਭੁੰਨਦੇ ਹੁੰਦੇ ਗਏ ਸੀਗੇ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ। ਨਾਲ ਹੀ ਇਹ ਕੰਮ ਕਰਦੇ ਸੀ। ਨਾਲ ਹੀ ਸਾਡੀ ਮਾਤਾ ਜੀ ਉਹਦੇ ਚੋਂ ਰੇਤਾ ਕੱਢ ਕੇ ਉਹਦੇ ਵਿੱਚ ਹੀ ਸਾਨੂੰ ਰੋਟੀਆਂ ਬਣਾ ਕੇ ਖਵਾ ਦਿੰਦੇ ਸੀਗੇ।
ਅੱਛਾ।
ਹਾਂਜੀ।
ਉਹ ਜਿਹੜੀ ਤਵੀ ਹੈ?
ਹਾਂ, ਉਹ ਵੀ ਕੜਾਹੀ ਹੁੰਦੀ।
ਹਾਂ।
ਕੜਾਹੀ।
ਇੱਕ ਦੱਸਿਓ, ਜਿਹੜਾ ਉਹ ਖੂਹ ਸੀਗਾ ਜਿੱਥੋਂ ਪਾਣੀ, ਹੁਣ ਉਹ ਤੁਹਾਡੇ ਹੈਗਾ ਇਸ ਟਾਈਮ?
ਹਾਂਜੀ, ਹਾਂ, ਉਹ ਖੂਹ ਹੈਗਾ ਜੀ।
ਹਾਂ।
ਉਹਦੇ ਤੇ ਲੈਂਟਰ ਲੱਗਿਆ, ਯਾਦਗਾਰ ਪੂਰੀ ਹੈ ਜੀ, ਨਾਲ ਹੀ ਆ ਸਾਡੇ ਘਰ ਦੇ ਨਾਲ ਹੀ ਖੂਹ ਹੈ ਜੀ।
ਹਾਂ ਹਾਂ। ਅੱਛਾ, ਨਾਲ ਹੈਗਾ?
ਹਾਂ, ਲੈਂਟਰ ਲੱਗ ਗਿਆ, ਉਹ ਬੰਦ ਨਹੀਂ ਕਰਿਆ ਜੀ।
ਹੁਣ ਫਿਰ ਉਹ ਕਿਵੇਂ ਉਹਦੀ ਕਿੱਦਾਂ ਲੋਕੀ ਹੁਣ ਉੱਥੇ ਬਹਿੰਦੇ ਕਰਦੇ?
ਹਾਂ, ਉੱਥੇ ਹੁਣ
ਮੇਰਾ ਖਿਆਲ ਆਹ ਜਿਹੜੀ ਸੱਥ ਹੈ, ਇਹਦੀ ਗੱਲ ਕਰਦੇ ਆ?
ਇਹ ਸੱਥ ਬਣ ਗਈ ਜੀ ਉੱਤੇ।
ਅੱਛਾ ਜੀ।
ਉੱਥੇ ਸ਼ੈੱਡ ਬਣਿਆ ਵਾ, ਉੱਥੇ ਬੈਠੇ ਰਹਿੰਦੇ ਜੀ।
ਹਾਂ।
ਜਿਉਂ ਤੜਕੇ ਤੋਂ ਬਹਿੰਦੇ, ਸ਼ਾਮ ਤੱਕ ਬੈਠੇ ਰਹਿੰਦੇ ਆ।
ਹੁਣ ਮਤਲਬ ਉਹ ਸੱਥ ਬਣ ਗਈ ਜਿਹੜਾ ਖੂਹ ਸੀਗਾ?
ਹਾਂ, ਸੱਥ ਬਣ ਗਈ ਜੀ।
Okay okay.
ਉਹ ਜਾਣੀ ਬੰਦ ਨਹੀਂ ਕੀਤਾ ਖੂਹ, ਯਾਦਗਾਰੀ ਹੈਗੀ ਹੈ।
ਅੱਛਾ ਜੀ।
ਹਾਂ, ਤਾਂ ਉਹਦੇ ਹਵਾ ਨਿਕਲਣ ਨੂੰ ਛੱਡੀ ਆ ਗਏ ਮਾੜਾ ਜਿਹਾ।
ਤੇ ਫਿਰ ਨਾਲ ਜਿਹੜੇ ਬਜ਼ੁਰਗ ਪਾਣੀ ਦਾ ਕੰਮ ਹੋ ਗਿਆ, ਦਾਣੇ ਭੁੰਨਣ ਦਾ ਕੰਮ ਹੋ ਗਿਆ, ਫਿਰ ਆਦਾ ਘਰਾਂ ਦਾ ਕੰਮ,
ਹਾਂਜੀ, ਨਾਲ ਹੀ ਫਿਰ ਘਰਾਂ ਦਾ ਵਿਆਹ ਸ਼ਾਦੀ ਦਾ ਵੀ ਕਰਦੇ ਸੀਗੇ ਜੀ। ਹਾਂ, ਭਾਂਡੇ ਮਾਂਜਣ ਦਾ ਕੰਮ ਜੀ ਵਿਆਹ 'ਚ।
ਰਿਸ਼ਤੇ ਕਰਾਉਣ ਵਾਲਾ ਕੰਮ ਵੀ ਕਰਦੇ?
ਨਹੀਂ, ਰਿਸ਼ਤੇ ਕਰਾਉਣ ਵਾਲਾ ਨਹੀਂ ਕਰਦੇ ਸੀਗੇ ਜੀ।
ਉਹ ਫਿਰ ਕੌਣ ਕਰਾਉਂਦਾ?
ਉਹ ਰਾਜੇ ਸਿੱਖ ਕਰਦੇ ਸੀ।
ਅੱਛਾ, ਤੁਹਾਡੇ ਨਹੀਂ ਕਰਾਉਂਦੇ ਜੀ।
ਹਾਂ, ਉਹ ਰਾਜੇ ਸਿੱਖ ਕਰਦੇ ਸੀਗੇ।
ਅੱਛਾ।
ਹਾਂਜੀ।
ਤੇ ਸੁਨੇਹੇ ਸੱਪੇ ਜਿਹੜੇ ਰਿਸ਼ਤੇਦਾਰੀਆਂ 'ਚ ਵਿਆਹ ਸ਼ਾਦੀਆਂ ਦੇ, ਉਹ ਤੁਸੀਂ?
ਹਾਂ, ਉਹ ਗੰਢਾਂ ਜਦ ਮਰਗ ਹੁੰਦੀ ਸੀ ਜਾਂ ਵਿਆਹ ਸ਼ਾਦੀ, ਉਹਨੂੰ ਗੰਢ ਬੋਲਦੇ ਸੀ ਉਹ।
ਗੰਢਾ। ਅੱਛਾ। ਗੰਢ।
ਹਾਂ, ਉਹ ਉੱਥੇ ਪਿੰਡਾਂ ਵਿੱਚ ਲੈ ਕੇ ਜਾਂਦੇ ਸੀ।
ਹੂੰ।
ਬਸ ਉਹ ਸੁਨੇਹੇ ਇਹੀ ਹੁੰਦੇ ਸੀ। ਉਦੋਂ ਕੋਈ ਇਹੋ ਜਿਹਾ ਹੈ ਨਹੀਂ ਸੀਗਾ ਜੀ, ਮੋਬਾਇਲ ਮਬੂਲ ਹੈ ਨਹੀਂ ਸੀ ਉਦੋਂ।
ਜਦੋਂ ਗੰਢ ਫਿਰ ਦੇਣ ਜਾਂਦੇ ਸੀ, ਫਿਰ ਉੱਥੋਂ ਮੁੜ ਕੇ ਤੁਹਾਨੂੰ ਕੰਬਲ ਖੇਸ,
ਹਾਂ, ਗੰਢ ਦਿੰਦੇ ਸੀ, ਕੋਈ ਖੇਸ ਦੇ ਦਿੰਦਾ ਸੀ, ਨਾਲ ਪੈਸੇ ਦੇ ਦਿੰਦੇ ਸੀ, ਕੋਈ ਕੰਬਲ ਵੀ ਕੰਬਲ ਦੇ ਦਿੰਦਾ ਸੀ।
ਕੋਈ ਕੰਬਲ ਦੇ ਦਿੰਦਾ ਸੀ। ਤੇ ਕਿਰਾਇਆ ਜਿਹੜਾ ਫਿਰ ਕਿਰਾਇਆ ਦੇ ਪੱਲਿਓਂ ਲਾਉਂਦੇ ਸੀ ਕਿਰਾਇਆ?
ਹਾਂ, ਕਿਰਾਇਆ ਕੋ ਘਰ ਦੇ ਦੇ ਦਿੰਦੇ ਸੀਗੇ ਜੀ, ਜਿਵੇਂ ਲੱਗਦਾ ਸੀ।
ਅੱਛਾ ਜੀ।
ਬਾਕੀ ਉੱਥੋਂ ਹੋ ਜਾਂਦੇ ਸੀ।
ਉਹ ਅੱਗੇ ਵੀ ਦੇ ਦਿੰਦੇ ਸੀ ਘਰ ਦੇ ਗਾਂਹ ਵੀ?
ਹਾਂ, ਅੱਗੇ ਘਰੋਂ ਵੀ ਦੇ ਦਿੰਦੇ ਸੀ ਕਿਰਾਇਆ ਜੀ।
ਅੱਛਾ ਅੱਛਾ ਅੱਛਾ।
ਉਦੋਂ ਥੋੜ੍ਹੇ ਕਿਰਾਏ ਲੱਗਦੇ ਸੀ ਜੀ ਉਦੋਂ ਤਾਂ।
ਹਾਂ, ਥੋੜ੍ਹੇ ਲੱਗਦੇ ਸੀਗੇ।
ਹਾਂ, ਉਹਨੇ ਕੁ ਦੇ ਦਿੰਦੇ ਸੀ।
ਹਾਂਜੀ ਹਾਂਜੀ ਹਾਂ।
ਹਾਂਜੀ।
ਚਲੋ ਇਹ ਬਜ਼ੁਰਗਾਂ ਦਾ ਫਿਰ ਬੜੀ ਮਿਹਨਤ ਮੁਸ਼ੱਕਤ ਵਾਲਾ ਕੰਮ ਸੀਗਾ।
ਹਾਂ, ਬਜ਼ੁਰਗਾਂ ਦੀ ਬਹੁਤ ਮਿਹਨਤ ਸੀਗੀ।
ਹਾਂਜੀ। ਹਾਂਜੀ।
ਫਿਰ ਅੱਡੋ ਅੱਡੀ ਸਾਡੇ ਬਜ਼ੁਰਗ ਜਿਵੇਂ ਗਹਿਰੀ ਭਾਗੀ ਜਾ ਕੇ ਖੂਹ 'ਤੇ ਪਾਣੀ ਭਰਨ।
ਉਹ ਉੱਥੇ ਚਲੇ ਗਏ।
ਹਾਂ, ਉੱਥੇ ਚਲੇ ਗਏ।
ਬਜ਼ੁਰਗ ਤੁਹਾਡੇ ਕਿੰਨੇ ਭਰਾ ਸੀਗੇ?
ਹਾਂ, ਪੰਜ ਭਰਾ ਸੀਗੇ ਜੀ, ਇੱਕੋ ਘਰ 'ਚ ਰਹਿੰਦੇ ਸੀਗੇ ਜੀ।
ਅੱਛਾ ਜੀ। ਓਕੇ।
ਹਾਂਜੀ।
ਬਾਅਦ ਚ ਫਿਰ ਸਾਨੂੰ ਦੋ ਕੁ ਘਰਾਂ ਨੇ ਸਾਨੂੰ ਇਹ ਮੁਸਲਮਾਨਾਂ ਦਾ ਥਾਂ ਸਾਨੂੰ ਪੰਚਾਇਤ ਵਾਲਿਆਂ ਨੇ ਦੇ ਦਿੱਤਾ ਸੀਗਾ ਜੀ।
ਹਾਂਜੀ ਹਾਂਜੀ ਹਾਂ।
ਹਾਂ।
ਪਹਿਲਾਂ ਤਾਂ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਸਾਰੇ ਸਾਂਝੇ ਪਰਿਵਾਰ ਹੁੰਦੇ ਸੀ।
ਪਿੰਡ ਸਾਡਾ ਪਹਿਲਾਂ ਸੇਖਾ ਸੀ, ਸਾਨੂੰ ਪੱਗ ਦੇ ਕੇ ਲਿਆਏ ਸੀਗੇ ਜੀ ਪਾਣੀ ਭਰਨ ਵਾਸਤੇ।
ਅੱਛਾ, ਪਿੰਡ ਤੁਹਾਡਾ ਸੇਖਾ?
ਹਾਂ, ਸੇਖਾ ਪੁਰਾਣਾ ਜੀ।
Okay okay.
ਫਿਰ ਸਾਨੂੰ ਪਾਣੀ ਭਰਨ ਵਾਸਤੇ ਆ ਸਾਧੂ ਕੇ ਘਰ, ਇਹ ਸਾਨੂੰ ਪੱਗ ਦੇ ਕੇ ਲਿਆਏ ਸੀਗੇ ਜੀ ਪਾਣੀ ਭਰਨ ਵਾਸਤੇ।
ਹਾਂਜੀ,
ਹਾਂਜੀ।
ਠੀਕ ਆ।
ਹਾਂਜੀ।
ਤੇ ਗਾਂਹ ਫਿਰ ਤੁਸੀਂ ਆਦਾ ਹੁਣ ਤੁਸੀਂ ਕੀ ਕੰਮ ਕਾਰ ਫਿਰ ਕੀਤੇ ਫਿਰ ਜ਼ਿੰਦਗੀ 'ਚ ਤੁਹਾਡੇ ਕੀ ਆ?
ਗਾਂਹ ਬਾਅਦ ਚ ਮੈਨੂੰ ਫਿਰ ਇੱਥੇ ਮੈਂ ਧਰਮਸ਼ਾਲਾ 'ਚ ਦੁੱਧ ਪ੍ਰਸ਼ਾਦੇ ਇਕੱਠੇ ਕਰਦਾ ਸੀ।
ਅੱਛਾ।
ਉੱਥੇ ਉਹ ਬਾਬੇ ਰਹਿੰਦੇ ਸੀ ਇੱਥੇ ਬਰਾੜਾਂ ਦੇ ਘਰੇ ਜੀ। ਮੈਂ ਉੱਥੇ ਗਿਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਕਾਹਦੇ ਵਾਸਤੇ ਤੂੰ ਦੁੱਧ ਪ੍ਰਸ਼ਾਦੇ ਲੈ ਕੇ ਜਾਂਦੇ ਆ?
ਦੁੱਧ ਪ੍ਰਸ਼ਾਦ।
ਮੈਂ ਆਖਿਆ ਜੀ ਇਹ ਧਰਮਸ਼ਾਲਾ 'ਚ ਲੈਂਟਰ ਪੈਂਦਾ, ਉੱਥੇ ਲੈ ਕੇ ਜਾਂਦੇ ਆ ਜੀ। ਉਹਨਾਂ ਨੇ ਮੇਰੇ ਇੱਕ ਲੱਫੜ ਮਾਰਿਆ ਪਹਿਲਾਂ।
ਕੀ ਗੱਲ ਹੋ ਗਈ?
ਉਹਨੇ ਆਖ ਧਰਮਸ਼ਾਲਾ।
ਹਾਂ।
ਇੱਕ ਮੇਰੇ ਦੂਜੇ ਪਾਸੇ ਮਾਰਿਆ ਜੀ, ਆਂਹਦੇ ਆਖ ਧਰਮਸ਼ਾਲਾ। ਮੁੜ ਕੇ ਮੈਨੂੰ ਕਹਿੰਦੇ ਵੀ ਜਾ ਖੇਡੋ ਗੋਲ ਸੜਕਾਂ ਤੇ ਜੀ। ਹਾਂ, ਤੇ ਦੂਸਰੇ ਦਿਨ ਮੈਂ ਜਾ ਕੇ ਸੰਧਵੀਂ ਮਿੱਲ ਸੀਗੀ, ਕਤਾਈ ਮਿੱਲ ਜੀ, ਉਹਦੇ 'ਚ ਮੈਂ ਅਰਜ਼ੀ ਦੇ ਦਿੱਤੀ ਜਾ ਕੇ।
ਫਿਰ ਮਤਲਬ ਸੜਕਾਂ ਤੇ ਖੇਡਣ ਲੱਗ ਗਏ?
ਤੇ ਸੜਕਾਂ ਤੇ ਖੇਡਣ ਲੱਗ ਗਏ ਜੀ। ਹਾਂ, ਉੱਥੇ ਮੈਂ 5 ਸਾਲ ਡਿਊਟੀ ਕੀਤੀ ਹੈ ਜੀ ਕਤਾਈ ਮਿੱਲ 'ਚ। ਤੇ ਸਾਈਕਲ ਤੇ ਜਾਣਾ ਤੇ ਸਾਈਕਲ ਤੇ ਆਉਣਾ ਜੀ।
ਕਿੰਨੇ ਕਿਲੋਮੀਟਰ ਬਣ ਜਾਂਦਾ?
ਹਾਂ, 20 15 ਕੁ ਕਿਲੋਮੀਟਰ। 15 ਆਉਣ ਦਾ ਤੇ 15 ਜਾਣ ਦਾ ਜੀ।
15 ਇੱਕ ਪਾਸਾ, 30।
ਹਾਂ, 30 ਕਿਲੋਮੀਟਰ ਸਾਈਕਲ ਤੇ ਜਾਂਦਾ ਸੀ।
ਸਾਈਕਲ ਤੇ।
ਹਾਂਜੀ।
ਅੱਜ ਕੱਲ੍ਹ ਤਾਂ ਜਵਾਕ ਚਲਾਉਂਦੇ ਨਹੀਂ।
ਅੱਜ ਕੱਲ੍ਹ ਤੇ ਤੁਹਾਨੂੰ ਪਤਾ ਅੱਡੇ ਤੇ ਜਾਣਾ ਤਾਂ ਵੀ ਮੋਟਰਸਾਈਕਲ ਭਾਲਦੇ ਆ।
ਮੋਟਰਸਾਈਕਲ।
ਅਸੀਂ ਬਹੁਤ ਮਿਹਨਤ ਕੀਤੀ ਹੈ ਜੀ।
ਅੱਛਾ।
ਹਾਂਜੀ।
ਫਿਰ ਖੰਡ ਮਿਲ 'ਚ ਉੱਥੇ ਧਾਗਾ ਮਿਲ 'ਚ ਹੀ ਨੌਕਰੀ ਕਰੀ ਸਾਰੀ?
ਹਾਂ, ਧਾਗਾ ਮਿਲ 'ਚ 5 ਸਾਲ ਨੌਕਰੀ ਕੀਤੀ ਹੈ ਜੀ।
ਤੇ ਫਿਰ?
ਮੁੜ ਕੇ ਉੱਥੇ ਬਿਮਾਰੀ ਜਿਹੀ ਲੱਗ ਗਈ, ਸਾਹ ਜਿਹਾ ਹੋ ਗਿਆ।
ਆ ਛੱਡਤੀ?
ਫੇਰ ਮੈਂ ਛੱਡਤੀ ਜੀ।
ਓਕੇ।
ਹਾਂਜੀ। ਫੇਰ ਬਾਅਦ ਚ ਆ ਕੇ ਇੱਥੇ ਮੈਨੂੰ ਸੁਸਾਇਟੀ ਚ ਲਵਾਤਾ ਜੀ।
ਠੀਕ ਹੈ। ਅੱਛਾ ਜੀ।
ਹਾਂ, ਢਿੱਲੋਂ ਵਾਲੇ ਨਰ ਸਿੰਘ ਨੇ ਜੀ।
ਹਾਂਜੀ।
ਫੇਰ ਮੈਂ ਉੱਥੇ ਸੁਸਾਇਟੀ 'ਚ 3 ਮਹੀਨੇ ਲਾਏ ਜੀ ਪੂਰੇ। ਉਹਨਾਂ ਨੇ 3 ਮਹੀਨੇ ਮੇਰੇ ਪੂਰੇ ਹੋਣ ਤੇ ਮੈਨੂੰ ਫੇਰ ਕੱਢਤਾ ਜੀ। ਫੇਰ ਮੈਂ ਹਟ ਕੇ ਘਰੇ ਬਹਿ ਗਿਆ ਜੀ। ਮੁੜ ਕੇ ਮਾਲ ਪਸ਼ੂ ਆਪਦੇ ਸਾਂਭਦਾ ਰਿਹਾ ਜੀ, ਨਾਲ ਆਪਦੀ ਮਾਈ ਦੇ।
ਕੋਈ ਜ਼ਮੀਨ ਜਾਇਦਾਦ ਤਾਂ ਤੁਹਾਡੀ ਕੋਈ ਜ਼ਮੀਨ?
ਹਾਂ, ਜ਼ਮੀਨ ਦਾ ਕੋਈ ਨਹੀਂ ਜੀ।
ਕੋਈ ਨਹੀਂ ਹੈਗੀ?
ਨਾ ਜੀ।
ਓਕੇ।
ਬਸ ਐਂ ਗੁਜ਼ਾਰਾ ਕਰਦੇ।
ਜੱਦੀ ਪੁਸ਼ਤੀ ਜ਼ਮੀਨ ਕੋਈ ਨਹੀਂ?
ਹਾਂਜੀ, ਨਹੀਂ ਜੀ।
ਦਿਹਾੜੀ ਦੱਪੇ ਵਾਲਾ ਕੰਮ?
ਹਾਂ, ਦਿਹਾੜੀ ਦੱਪਾ ਵਿੱਚ ਫਿਰ ਦਿਹਾੜੀ ਦੱਪਾ ਕਰਨ ਲੱਗ ਗਏ ਜੀ। ਬਾਅਦ ਚ ਮੇਰਾ ਭਰਾ ਲੱਗਿਆ ਸੀ ਬਿਜਲੀ ਬੋਰਡ 'ਚ।
ਹਾਂਜੀ ਹਾਂਜੀ।
ਫਿਰ ਇਹਨੇ ਮੈਨੂੰ ਭਰਤੀ ਕਰਾਤਾ ਜੀ ਬਿਜਲੀ ਬੋਰਡ 'ਚ।
ਬਿਜਲੀ ਬੋਰਡ 'ਚ?
ਹਾਂਜੀ।
ਓਕੇ।
ਹਾਂਜੀ। ਫਿਰ 10 ਸਾਲ ਮੈਂ ਫਰੀਦਕੋਟ ਡੇਲੀ ਅਪ ਡਾਊਨ ਸਾਈਕਲ ਤੇ ਜਾਂਦਾ ਸੀ ਜੀ।
ਸਾਈਕਲ ਤੇ? ਅੱਛਾ ਜੀ।
ਮੈਂ 12 ਸਾਲ ਉੱਥੇ ਸਾਈਕਲ ਤੇ ਡਿਊਟੀ ਕੀਤੀ ਹੈ।
ਡੇਲੀ ਅਪ ਡਾਊਨ ਕਰਦਾ ਸੀਗਾ ਜੀ।
ਤਗੜੇ ਤਗੜੇ ਹੁਣ ਬਿਜਲੀ ਬੋਰਡ ਚੋਂ ਰਿਟਾਇਰ ਹੋਏ ਫਿਰ?
ਹਾਂਜੀ। ਹਾਂ, ਬਿਜਲੀ ਬੋਰਡ ਤੋਂ ਫਿਰ ਮੈਂ 2009 ਚ ਇੱਥੇ ਬਰਗਾੜੀ ਬਦਲੀ ਕਰਾ ਕੇ ਆ ਗਿਆ ਜੀ। ਉੱਥੇ ਫਿਰ 5-6 ਸਾਲ ਮੈਂ ਇੱਥੇ ਡਿਊਟੀ ਕੀਤੀ ਤੇ 2016 ਚ ਮੈਂ ਰਿਟਾਇਰਮੈਂਟ ਹੋ ਗਿਆ ਜੀ।
ਹੁਣ ਤੁਸੀਂ ਫਿਰ ਪਿੰਡ ਦਾ ਕੰਮ ਹੁਣ ਵੀ ਕਰਦੇ ਹੋ?
ਪਿੰਡ ਦਾ ਮੈਂ ਡਿਊਟੀ ਦੌਰਾਨ ਵੀ ਕਰਦਾ ਜੀ।
ਹਾਂਜੀ।
ਹੁਣ ਵੀ ਨਹੀਂ ਛੱਡਿਆ ਹੈਗਾ ਜੀ।
ਨਹੀਂ, ਲੋਕੀ ਤਾਂ ਕਹਿੰਦੇ ਵੀ ਇਹ ਮਾੜਾ ਕੰਮ ਆ।
ਹਾਂ, ਵਿੱਚ ਕੋਈ ਕਹਿੰਦੇ ਵੀ ਸੀ ਵੀ ਤੂੰ ਇੰਨੀ ਪੈਨਸ਼ਨ ਲੈਣਾ, ਵੀ ਤੂੰ ਇਹ ਕੰਮ ਆਪਦਾ ਇਹ ਭਾਂਡੇ ਮਾਂਜਣ ਵਾਲਾ ਨਾ ਕਰ ਯਾਰ।
ਹੈਂ? ਹਾਂ। ਹਾਂ। ਇਹ
ਮੈਂ ਆਖਿਆ ਜੀ ਮੈਨੂੰ ਰੁਜ਼ਗਾਰ ਹੀ ਇਸੇ ਕੰਮ ਤੋਂ ਮੈਨੂੰ ਤਰੱਕੀ ਮਿਲੀ ਹੈ, ਪਰ ਮੈਂ ਨਹੀਂ ਛੱਡਦਾ ਜਿੰਨਾ ਚਿਰ ਮੇਰੀ ਤੰਦਰੁਸਤੀ ਹੈ।
ਨਹੀਂ, ਬੇਇੱਜ਼ਤੀ ਜੀ ਮੰਨਦੇ ਲੋਕੀ।
ਹਾਂ, ਲੋਕੀ ਬੇਇੱਜ਼ਤੀ ਮੰਨਦੇ, ਪਰ ਆਪਾਂ ਬੇਇੱਜ਼ਤੀ ਨਹੀਂ ਮੰਨੀ ਜੀ।
ਹਾਂ।
ਆਪਾਂ ਸਹੀ ਕੰਮ ਕੀਤਾ, ਹੁਣ ਵੀ ਕਰਦੇ ਹਾਂ।
ਹੁਣ ਵੀ ਕਰਦੇ।
ਹਾਂਜੀ।
ਤੇ ਹੋਰ ਜ਼ਿੰਦਗੀ ਦੇ ਕੋਈ ਤਜਰਬੇ ਖੱਟੇ ਮਿੱਠੇ?
ਖੱਟੇ ਮਿੱਠੇ ਤਜਰਬੇ ਜੀ, ਮੈਂ ਸਕੂਲ ਪੜ੍ਹਦਾ ਹੁੰਦਾ ਸੀਗਾ।
ਹਾਂ।
ਸੀਗਾ 6-7 ਸਾਲ ਦੀ ਉਮਰ 'ਚ। ਤੇ ਰਾਹ 'ਚ ਮੈਂ ਉੱਥੇ ਚੱਕੀ ਹੁੰਦੀ ਸੀ ਜੀ ਗੁਰਬਾਜ ਸਿੰਘ ਦੀ। ਉਹਦੇ ਤੇ ਮੈਂ ਉਹ ਪੁਲੀ ਚੱਲਦੀ ਹੁੰਦੀ ਸੀ ਤੇ ਮੈਂ ਪੁਲੀ ਘਲਿਆਰਨ ਲੱਗ ਗਿਆ ਜੀ। ਉਹਨੇ ਪੁਲੀ ਨੇ ਮੈਨੂੰ ਉੱਤੋਂ ਦੀ ਚੱਕ ਕੇ ਮਾਰਿਆ ਸੀ ਤਾਂ ਥੱਲੇ ਰੇਤਾ ਹੀ।
ਪੁਲੀ ਨੇ। ਹਾਂ।
ਤੇ ਮੈਂ ਰੇਤੇ 'ਚ ਲਿਬੜ ਕੇ ਤੇ ਜਦੋਂ ਘਰੇ ਆਇਆ, ਮੇਰਾ ਭਰਾ ਮੈਨੂੰ ਗਾਲਾਂ ਲੱਗ ਗਿਆ ਕੱਢਣ।
ਹਾਂ।
ਆਂਹਦਾ ਵੀ ਕੀ ਕਰਦਾ ਸੀ? ਮੈਂ ਕਿਹਾ ਮੈਂ ਪੁਲੀ ਘਲਿਆਰਨ ਲੱਗ ਗਿਆ ਜੀ ਰਾਹ 'ਚ।
ਨਹੀਂ, ਉਹ ਤਾਂ ਕੰਮ ਕੰਮ ਰਿਸਕੀ ਉਹ ਤਾਂ।
ਤੇ ਮੈਨੂੰ ਤਾਂ ਉਹਨੇ ਐਂ ਮਾਰਿਆ ਚਲਾ ਕੇ।
ਹਾਂ।
ਉਹ ਆਂਹਦਾ ਤੂੰ ਮਰਨਾ ਸੀਗਾ, ਤੂੰ ਪੁੱਠੇ ਕੰਮ ਕਰ।
ਬਚ ਗਏ ਬਾਬਾ।
ਹਾਂਜੀ ਹਾਂਜੀ, ਬਚ ਗਏ ਜੀ।
ਹੈਂ? ਤੇ ਫਿਰ ਉਹ ਇੱਕ ਅੰਬਾਂ ਵਾਲੀ ਗੱਲ ਜਿਹੜੀ ਕਰਦੇ ਸੀ, ਉਹ ਕੀ ਅੰਬਾਂ ਵਾਲੇ ਅੰਬ ਕੀ ਮਸਲਾ ਸੀ ਅੰਬ ਵਾਲਾ?
ਹਾਂ, ਫੇਰ ਇੱਥੇ ਛੱਪੜ ਹੁੰਦਾ ਸੀ, ਉਹਦੇ 'ਚ ਬੋਹੜ ਹੁੰਦਾ ਸੀ, ਥੜਾ ਬਣਿਆ ਵਾ।
ਹੂੰ। ਹੂੰ।
ਉਸੇ ਕੱਚੇ ਅੰਬਾਂ ਵਾਲਾ ਸੌਂ ਗਿਆ ਜੀ।
ਹੂੰ।
ਉਹਦੇ ਮੈਂ ਕੱਚੇ ਅੰਬ ਚੱਕ ਕੇ ਚੱਕ ਲਿਆ।
ਹੂੰ। ਹੂੰ।
ਤੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਜੀ ਵੀ ਇਹ ਅੰਬ ਚੱਕ ਲਿਆ।
ਹੂੰ।
ਤੇ ਮੈਂ ਉਹਦੇ ਮੂਹਰੇ ਭੱਜਿਆ ਤੇ ਆਪਣੇ ਅੰਮਾ ਮਹੰਤਣੀ ਹੁੰਦੀ ਸੀਗੀ ਜੀ, ਇਹਨਾਂ ਦੀ ਪ੍ਰੀਤਮ ਸਰਗਿਆਂ ਦੀ ਮਾਂ ਜੀ।
ਹੂੰ। ਅੱਛਾ ਜੀ।
ਤੇ ਮੈਂ ਉਹਦੇ ਮੰਜੇ ਹੇਠਾਂ ਵੜ ਗਿਆ ਜੀ।
ਹਾਂ ਹਾਂ।
ਮੇਰੀ ਮਾਂ ਨੂੰ ਲੱਗ ਗਿਆ ਪਤਾ, ਉਹਨੇ ਮੰਜੇ ਹੇਠੋਂ ਕੱਢ ਕੇ ਮੈਨੂੰ ਥਾਪਿਆਂ ਨਾਲ ਕੁੱਟਦੀ ਆਈ ਤੇ ਉੱਥੇ ਲੈ ਗਈ ਅੰਬਾਂ ਵਾਲੇ ਕੋਲੇ ਵੀ ਇਹਦੇ ਅੰਬ ਚੱਕ ਕੇ ਲਿਆਇਆ ਤੂੰ, ਅੱਜ ਤਾਂ ਅੰਬ ਚੱਕੇ ਆ, ਭਲਕੇ ਕੋਈ ਹੋਰ ਚੋਰੀ ਕਰਾਂਗੇ।
ਹਾਂਜੀ। ਅੱਛਾ ਜੀ। ਹਾਂਜੀ। ਚੰਗਾ ਪੜੇਥਣ ਲਾਇਆ।
ਹਾਂ, ਇਹ ਤੋਂ ਬਾਅਦ 'ਚ ਮੈਨੂੰ ਉਹ ਸਿੱਖਿਆ ਮਿਲ ਗਈ ਵੀ ਮੈਂ ਛੋਟੀ ਚੋਰੀ ਕੀਤੀ ਸੀ ਤੇ ਬਾਅਦ ਚ ਵੱਡੀ ਚੋਰੀ ਤੋਂ ਮੈਨੂੰ ਬਚਤ ਹੋ ਗਈ ਜੀ।
ਹੂੰ। ਬਚ ਗਏ। ਹਾਂ। ਤੇ ਇੱਕ ਉਹ ਜਿਹੜੇ ਪਜਾਮੇ 'ਚ ਸੰਤਰੇ ਪਾ ਲਏ ਸੀ।
ਹਾਂ, ਫੇਰ ਉੱਥੇ ਨਰਮਾ ਕੁੱਟਦੇ ਹੁੰਦੇ ਸੀ ਜੀ।
ਹੂੰ।
ਉੱਥੇ ਉਹ ਬਾਗ ਲੱਗਿਆ ਹੁੰਦਾ ਸੀ ਯਾਦਵਿੰਦਰ ਦਾ ਜੀ।
ਹੂੰ।
ਉਹਦੇ 'ਚੋਂ ਮੈਂ ਸੰਤਰਿਆਂ ਦਾ ਆਪਦਾ ਪਜਾਮਾ ਭਰ ਲਿਆ ਜੀ।
ਹੂੰ। ਹੂੰ।
ਤੇ ਉਹ ਮੈਂ ਘਰੇ ਲਿਆਇਆ ਤੇ ਉਹ ਮੇਰਾ ਭਾਈ ਲੜ ਪਿਆ।
ਹੂੰ। ਹੂੰ।
ਆਂਹਦਾ ਵੀ ਇਹ ਕੀ ਕੀਤਾ ਤੂੰ?
ਹੂੰ।
ਮੈਂ ਆਖਿਆ ਯਾਰ ਮੈਂ ਅੱਜ ਚੱਕ ਲਿਆ। ਮੈਥੋਂ।
ਇੰਨੇ ਕਿੰਨੇ ਕੁ ਸੰਤਰੇ ਪੈ ਗਏ ਪਜਾਮੇ 'ਚ?
ਹਾਂਜੀ।
ਪਜਾਮੇ 'ਚ ਸੰਤਰੇ ਕਿੰਨੇ ਕੁ ਪਾ ਗਏ?
ਪਜਾਮੇ 'ਚੋਂ ਮੋਢੇ ਤੇ ਰੱਖਿਆ ਜੀ, ਤੂੰ ਐਂ ਕਰ।
ਅੱਛਾ।
ਹਾਂ, ਪਜਾਮੇ 'ਚ ਨਹੀਂ ਪਾਏ ਸੀ।
ਉਹ ਤੁਹਾਡੀ ਜੀ।
ਉਹ ਮੈਂ ਪਜਾਮਾ ਥੱਲੋਂ ਬੰਨ੍ਹ ਕੇ ਮੋਢਿਆਂ ਦੇ ਉੱਤੇ ਨਾ ਮੋਢੇ ਤੇ ਰੱਖ ਲਿਆ ਸੀ ਨਾਲਾ ਬੰਨ੍ਹ ਕੇ ਜੀ।
ਨਾਲਾ ਬੰਨ੍ਹ ਕੇ।
ਉਹ ਮੈਂ ਜਦੋਂ ਘਿਆਰੇ ਲਿਆ ਕੇ ਆਪਦੇ ਭਰਾ ਨੂੰ ਵਿਖਾਏ, ਉਹ ਆਂਹਦਾ ਵੀ ਇਹ ਕੀ ਕੀਤਾ ਤੂੰ ਅੱਜ, ਗੰਢੇ ਹੱਥ ਤੋੜ ਲਿਆ ਸੰਤਰੇ, ਜੇ ਤੇਰੇ ਉਹ ਫਾਇਰ ਮਾਰਦਾ ਮਾਲਕ। ਮੈਂ ਆਖਿਆ ਜੀ ਮੇਰੇ ਤੋਂ ਗਲਤੀ ਹੋ ਗਈ ਬਾਈ, ਮੈਂ ਗਾਂਹ ਨੂੰ ਇਹ ਗਲਤੀ ਨਹੀਂ ਕਰਦਾ। ਹਾਂਜੀ।
ਤੇ ਹੋਰ ਕੋਈ?
ਹੋਰ ਫਿਰ ਕੇਰਾਂ ਸਾਡੇ ਖੀਰ ਬਣਾਈ ਸੀਗੀ ਜੀ।
ਖੱਟੀਆਂ ਮਿੱਠੀਆਂ। ਹਾਂ।
ਖੀਰ ਦੀ ਅੱਧੀ ਤੌੜੀ ਪਈ ਸੀ।
ਹਾਂਜੀ ਹਾਂਜੀ।
ਤੇ ਮੇਰੀ ਖੁਰਾਕ ਸੀਗੀ ਜ਼ਿਆਦੇ।
ਹਾਂਜੀ।
ਤੇ ਮੈਂ ਆਪਦੇ ਭਰਾ ਨੂੰ ਆਖਿਆ, ਯਾਰ ਅੱਧੀ ਤੌੜੀ ਖੀਰ ਦੀ ਰੱਖੀ। ਉਹ ਮੈਨੂੰ ਆਂਹਦਾ ਕੰਜਰ ਜਿਹਾ ਖਾ ਤਾਂ ਲੈ, ਜੇ ਨਾ ਖਾਧੀ ਗਈ ਤਾਂ ਫੇਰ ਤੂੰ ਕਹੀਂ ਵੀ ਥੋੜੀ ਆ। ਤੇ ਉਹ ਮੈਥੋਂ ਖਾਧੀ ਕਾਹਦੀ ਜਾਣੀ ਸੀ, ਉਹ ਤੌੜੀਆਂ ਵੱਡੀਆਂ ਸੀ ਜੀ। ਉਵੇਂ ਕੱਚੇ ਦੁੱਧ 'ਚ ਖੀਰ ਬਣਾ ਦਿੰਦੀਆਂ ਸੀ ਬੁੜੀਆਂ। ਤੇ ਉਹ ਨਹੀਂ ਖਾਧੀ ਗਈ ਜੀ।
ਅੱਛਾ।
ਉਹ ਮੈਨੂੰ ਮੇਰਾ ਭਰਾ ਆਂਹਦਾ ਤੇਰੀ ਨਿੱਜਤ ਹੀ ਮਾੜੀ ਹੈ, ਤੈਥੋਂ ਜਰਿਆ ਨਹੀਂ ਗਿਆ।
ਅੱਛਾ।
ਹਾਂਜੀ।
ਤੇ ਹੁਣ ਫਿਰ ਜਿਹੜੀ ਰਿਟਾਇਰ ਲਾਈਫ ਚੱਲਦੀ, ਵਧੀਆ ਚੱਲੀ ਜਾਂਦਾ?
ਹਾਂ, ਰਿਟਾਇਰ ਲਾਈਫ ਬਹੁਤ ਵਧੀਆ ਚੱਲਦੀ ਹੈ ਜੀ।
ਹਾਂਜੀ ਹਾਂਜੀ।
ਆਪਦਾ ਗੁਜ਼ਾਰਾ ਹੋਈ ਜਾਂਦਾ ਜੀ। ਨਾਲ ਹੀ ਉਹ ਵਿਆਹਾਂ ਦਾ ਕੰਮ ਕਰੀ ਜਾਂਦੇ ਆ।
ਵਿਆਹਾਂ ਦਾ ਕਰੀ ਜਾਂਦੇ।
ਹਾਂਜੀ।
ਚਲੋ ਵਧੀਆ ਜੀ, ਕੰਮ ਤਾਂ ਜਿਹੜਾ ਨਾ ਜੀ ਸਾਰੇ ਵਧੀਆ ਹੁੰਦੇ ਆ।
ਤਿੰਨ ਧੀਆਂ ਸੀ, ਤਿੰਨੇ ਵਿਆਹ ਤੀਆਂ ਜੀ ਬਸ। ਹੁਣ ਮੀਆਂ ਬੀਬੀ ਫਾਰਗ ਆ ਜੀ, ਆਪਦਾ ਵਧੀਆ ਸੋਹਣਾ ਟਾਈਮ ਲੰਘਾਈ ਜਾਂਦੇ ਆ। ਕੋਈ ਹਿੜਕ ਨਹੀਂ ਝਿੜਕ ਨਹੀਂ ਕਿਸੇ ਦੀ ਜੀ।
ਬਿਲਕੁਲ ਬਿਲਕੁਲ ਜੀ।
ਆਪਦਾ ਵਧੀਆ ਗੁਜ਼ਾਰਾ ਹੋਈ ਜਾਂਦਾ ਸੀ।
ਅੱਜ ਕੱਲ੍ਹ ਜਿਹੜੇ ਹੁਣ ਕੰਮ ਆ ਨਾ ਜੀ, ਆਪਾਂ ਦੇਖੋ ਕੰਮ ਦੀ ਜਿਹੜੀ ਆਪਾਂ ਸ਼ਰਮ ਮੰਨਦੇ ਹਾਂ ਵੀ ਆਹ ਕੰਮ ਛੋਟਾ, ਆਹ ਕੰਮ ਵੱਡਾ।
ਹਾਂ।
ਤੇ ਆਪਣੇ ਬਜ਼ੁਰਗਾਂ ਨੇ ਦੇਖੋ ਇਹ ਚੀਜ਼ਾਂ ਆਪਣੇ ਉਹਨਾਂ ਨੇ ਨਹੀਂ ਇਹ ਗੱਲਾਂ ਸੋਚੀਆਂ।
ਹਾਂਜੀ।
ਉਹਨਾਂ ਨੇ ਜਿਹੜਾ ਕੰਮ ਵੀ ਉਹ ਆਪਦਾ ਮਿਹਨਤ ਦਾ ਕਰਦੇ ਰਹੇ।
ਹਾਂਜੀ।
ਠੀਕ ਹੈ ਨਾ ਜੀ। ਤੇ ਅੱਜ ਆਪਾਂ ਉਹਨਾਂ ਦੀ ਮਿਹਨਤ ਦੇ ਕਰਕੇ ਇੱਥੇ ਤੱਕ ਆਪਾਂ ਮੁਕਾਮ ਤੇ ਆਪਾਂ ਪਹੁੰਚੇ ਸਾਰੇ।
ਹਾਂ।
ਹੁਣ ਉਸ ਹਿਸਾਬ ਨਾਲ ਹੁਣ ਆਪਾਂ ਸੌਖੇ ਹਾਂ।
ਹਾਂਜੀ। ਬਾਕੀ ਸਾਡੇ ਘਰਾਂ ਦਾ, ਸਾਡੇ ਤਿੰਨਾਂ ਭਰਾਵਾਂ ਦਾ ਬਹੁਤ ਸੁਹਾਗ ਹੈ ਜੀ।
ਇਕੱਠੇ ਹੀ ਹੈ ਤੁਹਾਡਾ।
ਸੋਹਣੀ ਜ਼ਿੰਦਗੀ ਜਿਉਂਦੇ ਆ।
ਹਾਂਜੀ ਹਾਂਜੀ।
ਇਕੱਠੇ ਵਿੱਚ ਦੀ ਬਾਹਰ ਛੱਡੇ ਹੋਏ ਆ ਜੀ।
ਹਾਂਜੀ ਹਾਂਜੀ।
ਉਧਰੋਂ ਜਵਾਕ ਆਉਂਦੇ, ਇੱਧਰ ਭੱਜ ਗਏ, ਉੱਧਰ ਆ ਗਏ। ਪੂਰਾ ਸੁੱਖ ਸ਼ਾਂਤੀ ਨਾਲ ਰਹਿੰਦੇ ਆ, ਜੀ ਲੱਗਿਆ ਵਾ ਬੱਚਿਆਂ ਦੇ ਨਾਲ ਜੀ।
ਨਹੀਂ, ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਹੱਸੀ ਖੇਡੀ ਦਾ, ਬਾਕੀ ਸਾਰਾ ਪਰਿਵਾਰ ਸੁਖੀ ਹੈ ਜੀ।
ਬਾਈ ਜੀ, ਅੱਜ ਕੱਲ੍ਹ ਦੇ ਜਿਹੜੇ ਮਸ਼ੀਨੀ ਯੁੱਗ 'ਚ ਲੋਕਾਂ ਦੇ ਜਿਹੜੀਆਂ ਟੈਨਸ਼ਨਾਂ ਜਿੰਨੀਆਂ ਹੈਗੀਆਂ, ਹੁਣ ਉਹ ਜਿਹੜੇ ਪੁਰਾਣੇ ਸਮੇਂ ਆਪਣੇ ਸਾਂਝੇ ਪਰਿਵਾਰ ਵਾਲੇ, ਹੁਣ ਲੋੜ ਉਸ ਚੀਜ਼ ਦੀ ਹੋ ਗਈ। ਹੁਣ ਲੋਕੀ ਜਿਹੜੇ ਆ ਨਾ ਇਕੱਠਾ ਕੁਝ ਸਮਾਂ ਵਿੱਚ ਲੰਘਿਆ, ਕੋਈ 30, 40, 50 ਸਾਲ ਦਾ ਜਿਹੜਾ ਸਮਾਂ ਲੰਘਿਆ, ਵੀ ਲੋਕੀ ਇਹ ਚਾਹੁੰਦੇ ਸੀ ਵੀ ਅਸੀਂ ਯਾਰ ਸਾਂਝੇ ਪਰਿਵਾਰ 'ਚ ਰਹਿੰਦੇ ਹਾਂ, ਅਸੀਂ ਆਪਦਾ ਅਲੱਗ ਹੋਈਏ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੈਂ, ਕੋਈ ਰੋਕ ਟੋਕ ਨਾ ਹੋਵੇ, ਆਪਦਾ ਖਾਈਏ ਆਪਦਾ, ਹਨਾ।
ਹਾਂਜੀ। ਹਾਂ।
ਹੁਣ ਉਹ ਜਦੋਂ ਲੋਕੀ ਆਪਦਾ ਇਕੱਲੇ ਇਕੱਲੇ ਰਹਿਣ ਲੱਗ ਗਏ, ਟੈਨਸ਼ਨਾਂ ਹੋਣ ਲੱਗ ਗਈਆਂ, ਹੁਣ ਲੋਕੀ ਉਸ ਚੀਜ਼ ਨੂੰ ਭਾਲਦੇ ਆ।
ਹੁਣ ਤਾਂ ਟੈਨਸ਼ਨਾਂ ਜੀ ਪੈ ਜੀ, ਉਦੋਂ ਕੋਈ ਟੈਨਸ਼ਨ ਨਹੀਂ ਹੁੰਦੀ ਸੀ।
ਹਾਂ।
ਵਧੀਆ ਜ਼ਿੰਦਗੀ ਜਿਉਂਦੇ ਸੀ, ਸੁਹਾਗ ਸੀ, ਇੱਕ ਦੂਜੇ ਨਾਲ ਮਿਲ ਵਰਤਨ ਸੀਗਾ।
ਖੁਸ਼ ਮਜਾਜ ਹਾਂਜੀ।
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਨਾ ਤਾਂ ਅੱਜ ਕੱਲ੍ਹ ਦਾ ਜਵਾਕ ਕੋਈ ਸਹਿੰਦਾ ਗੱਲ, ਉਹ ਰੁੱਸ ਕੇ ਭੱਜ ਜਾਂਦਾ, ਮੈਂ ਐਂ ਕਰਦਾ, ਮੈਂ ਜਿਉਂ ਕਰਦਾ। ਸਹਿਣਸ਼ੀਲਤਾ ਹੈ ਨਹੀਂ ਜੀ।
ਹਾਂ। ਹਾਂਜੀ। ਤੇ ਹੁਣ
ਤੇ ਨਾ ਕੋਈ ਆਖੇ ਹੀ ਲੱਗਦਾ ਅੱਜ ਕੱਲ੍ਹ ਜਵਾਕ ਦੀ।
ਹਾਂ, ਉਹ
ਹਾਂ, ਜਿਵੇਂ ਕਿਸੇ ਨੂੰ ਕਹਿੰਦੇ ਉਹ ਆਖੇ ਨਹੀਂ ਲੱਗਦਾ, ਆਪਦੀ ਮਰਜ਼ੀ ਕਰਦਾ।
ਹਾਂ, ਫੇਰ ਵੀ ਜੀ ਹੁਣ ਥੋੜ੍ਹਾ ਜਿਹਾ ਬਾਈ ਜੀ ਮੋੜਾ ਥੋੜ੍ਹਾ ਜਿਹਾ ਮੁੜਿਆ, ਲੋਕੀ ਹੁਣ ਇਹ ਸੋਚਣ ਲੱਗ ਗਏ ਵੀ ਪਰਿਵਾਰ ਦੇ ਨਾਲ ਹੀ ਜਿਹੜੀ ਜ਼ਿੰਦਗੀ ਜਿਹੜੀ ਜੇ ਵਧੀਆ ਜਿਹੜੀ ਆ ਨਾ ਲਾਈਫ, ਉਹ ਪਰਿਵਾਰ ਨਾਲ ਆ।
ਇਹ ਵੀ ਹਾਂ, ਪਰਿਵਾਰ ਨਾਲ ਆ ਜੀ, ਹਾਂ।
ਤੇ ਵਧੀਆ ਗੱਲ ਆ, ਤੁਸੀਂ ਹੁਣ ਤੁਸੀਂ ਤਿੰਨੇ ਭਰਾ, ਸਾਰਾ ਪਰਿਵਾਰ ਉਹਨਾਂ ਦਾ, ਇਕੱਠੇ ਰਹਿੰਦੇ ਆ,
ਸਾਰਾ ਪਰਿਵਾਰ ਵਧੀਆ ਰਹਿੰਦੇ ਆ ਕੋਈ ਫਰਕ ਨਹੀਂ ਜੀ। ਕੋਈ ਕਿਸੇ ਦਾ ਰਿਸ਼ਤੇਦਾਰ ਆ ਜੀ, ਕੋਈ ਫਿਕਰ ਨਹੀਂ ਵੀ ਉੱਥੇ ਬੈਠਾ ਵੀ ਉਹਨੂੰ ਕੁਛ ਚਾਹ ਪਾਣੀ ਨਹੀਂ ਪਿਆਉਣਾ। ਜਿੱਥੇ ਵੀ ਆ ਗਿਆ ਉੱਥੇ ਚਾਹ ਪਾਣੀ, ਸਾਡੇ ਘਰ ਸਾਡਾ ਅਸੂਲ ਹੈ, ਉੱਥੇ ਉਹਨੂੰ ਚਾਹ ਪਾਣੀ ਪਿਆ ਕੇ ਗਾਂਹ ਤੋਰਨਾ।
ਨਹੀਂ ਬਾਈ ਜੀ, ਅੱਜ ਕੱਲ੍ਹ ਇਸ ਗੱਲ ਦੀ ਲੋੜ ਆ। ਇਹਦੇ ਵਿੱਚ ਜਿਹੜੀ ਆਪਣੇ ਬੱਚੇ ਆ ਅੱਜ ਕੱਲ੍ਹ, ਜਿਹੜੀ ਜਿਵੇਂ ਮਸ਼ੀਨੀ ਯੁੱਗ ਦੇ ਵਿੱਚ ਕਿੰਨੀ ਦੌੜ ਲੱਗੀ ਆ।
ਹਾਂਜੀ।
ਠੀਕ ਆ ਨਾ ਜੀ?
ਹਾਂਜੀ।
ਟੈਨਸ਼ਨਾਂ ਹੀ ਟੈਨਸ਼ਨਾਂ ਨੇ।
ਹਾਂ, ਟੈਨਸ਼ਨਾਂ ਹੀ।
ਉਹਦੇ ਲਈ ਜ਼ਰੂਰੀ ਆ ਵੀ ਆਪਾਂ ਪਰਿਵਾਰ ਇਕੱਠੇ ਬੈਠਾਂਗੇ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਬੱਚਿਆਂ ਨੂੰ ਵੀ ਇਹਦੇ ਵਿੱਚ ਸੇਧ ਮਿਲਦੀ ਆ।
ਸੇਧ ਮਿਲਦੀ ਹੈ ਜੀ। ਹਾਂਜੀ।
ਤੇ ਉਸ ਚੀਜ਼ ਦਾ ਸਾਰਿਆਂ ਲਈ ਹੀ ਭਲਾ।
ਹਾਂਜੀ ਹਾਂਜੀ।
ਸਮਾਜ ਲਈ ਵੀ ਭਲਾ, ਪਰਿਵਾਰ ਲਈ ਵੀ ਭਲਾ, ਇਕੱਠੇ ਭਾਈ ਹੈਗੇ ਆ।
ਸਮਾਜ ਲਈ ਵੀ ਭਾਈ ਇਕੱਠੇ ਆਏ,
ਤੇ ਲੋੜ ਇਸ ਗੱਲ ਦੀ, ਜਿਵੇਂ ਆਪਾਂ ਆਪਦੇ ਬਜ਼ੁਰਗ ਆ ਜਿਹੜੇ, ਆਪਾਂ ਜਿਹੜਾ ਸਮਾਂ ਦੇਖਿਆ, ਉਹਨਾਂ ਨੂੰ ਯਾਦ ਕਰਦੇ ਰਹੀਏ।
ਹਾਂਜੀ, ਯਾਦ ਕਰਦੇ।
ਪੁਰਾਣਾ ਪੰਜਾਬ ਆ, ਜਿੱਦਾਂ ਹੁਣ ਤੁਸੀਂ ਗੱਲਾਂ ਦੱਸੀਆਂ, ਆਹ ਕਿਸੇ ਨੂੰ ਖੂਹ ਦਾ ਨਹੀਂ ਪਤਾ।
ਹਾਂਜੀ ਹਾਂਜੀ।
ਕਿਸੇ ਨੂੰ ਖੇਤਾਂ ਦੇ ਵਿੱਚ ਤਾਂ ਟਿੰਡਾਂ ਵਾਲਾ ਖੂਹ ਹੁੰਦਾ ਸੀਗਾ।
ਹਾਂਜੀ।
ਹੈਂ?
ਉਦੋਂ ਟਿੰਡਾਂ ਨਹੀਂ ਸੀ।
ਹਾਂ, ਨਹੀਂ, ਸਾਡੇ ਖੇਤ ਟਿੰਡਾਂ ਵਾਲਾ ਖੂਹ ਲੱਗਿਆ ਹੁੰਦਾ ਸੀ।
ਪਹਿਲਾਂ ਖੇਤਾਂ 'ਚ ਆ ਨਾ ਜੀ।
ਖੇਤਾਂ 'ਚ।
ਇਹ ਘਰਾਂ ਵਾਲਾ ਬੋਕੇ ਵਾਲਾ ਹੀ ਸੀਗਾ ਜੀ।
ਘਰਾਂ ਦੇ ਵਿੱਚ ਬੋਕੇ ਵਾਲਾ।
ਇਹ ਬੋਕੇ ਨਹੀਂ ਭਰਦੇ ਸੀ। ਵੇਖੋ ਚਮੜੇ ਦਾ ਬੋਕਾ ਅੱਜ ਕੱਲ੍ਹ ਕਿੰਨੀ ਨਿੰਦ ਵਿਚਾਰ ਹੈ।
ਹਾਂਜੀ।
ਵੀ ਚਮੜੇ ਦੇ ਚ ਉਦੋਂ ਵੀ ਸਮਾਂ ਹੀ ਉਹੋ ਜਿਹਾ ਸੀ।
ਹਾਂਜੀ।
ਵੀ ਉਵੇਂ ਪਾਣੀ ਪੀਂਦੇ ਸੀ। ਇੱਕ ਸਾਡੇ ਪੰਡਤ ਸੀ, ਉਹਨਾਂ ਦਾ ਪੋਤਰਾ ਆਂਹਦਾ ਮੈਂ ਕਿ ਇਹਦੇ ਹੱਥ ਦਾ ਪਾਣੀ ਨਹੀਂ ਪੀਣਾ। ਫਿਰ ਉਹਦੇ ਪੜਦਾਦੇ ਨੇ ਕਿਹਾ ਵੀ ਇਹ ਬਜ਼ੁਰਗਾਂ ਦੇ ਅਸੀਂ ਵੀ ਪਾਣੀ, ਪੈਰਾਂ ਦਾ ਪਾਣੀ ਚਮੜੇ ਦੇ ਬੋਕੇ ਵਾਲਾ ਪੀਂਦੇ ਰਹੇ ਹਾਂ।
ਹਾਂ।
ਵੀ ਤੂੰ ਇਹ ਗੱਲ ਨਹੀਂ ਕਰਨੀ।
ਇਹ ਨਹੀਂ ਗੱਲ
ਇਹਨਾਂ ਦੇ ਪੈਰਾਂ ਦਾ ਪਾਣੀ ਪੀਤਾ ਆਪਾਂ।
ਪੀਤਾ ਹੈਗਾ।
ਫਿਰ ਉਹ ਜੋ ਬੱਚਾ ਮੰਨ ਗਿਆ, ਉਹਦਾ ਠੀਕ ਆ ਬਾਬਾ ਜੀ, ਮੈਂ ਇਹ ਤੋਂ ਗਾਂਹ ਤੋਂ ਗਲਤੀ ਨਹੀਂ ਕਰਦਾ।
ਨਹੀਂ, ਸਿਆਣੇ ਸੀ
ਸਿਆਣੇ ਸੀ ਬਜ਼ੁਰਗ।
ਹਾਂ, ਚੰਗੀ ਸੇਧ ਜਿਹੜੀ ਆ, ਅੱਜ ਉਹਨਾਂ ਦੀ ਬਦੌਲਤ ਆਪਾਂ ਅੱਜ ਬਹੁਤ ਕੁਝ ਖੱਟਿਆ। ਤੇ ਜੇ ਅੱਜ ਆਪਾਂ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ, ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਘੁੰਮਦੇ ਹਾਂ, ਆਲੀਸ਼ਾਨ ਕੋਠੀਆਂ ਬਣਾ ਲਈਆਂ, ਤੇ ਉਦੋਂ ਦੇਖ ਲਓ
ਹਾਂਜੀ, ਸਾਈਕਲ ਵੀ ਵਿਰਲੇ ਵਿਰਲੇ ਹੁੰਦੇ ਸੀਗੇ ਜੀ।
ਹਾਂ,
ਬਸ ਉਦੋਂ ਸਮਾਂ ਹੀ ਉਹ ਜਿਹਾ ਸੀ।
ਉਹ ਬਾਈ ਜੀ, ਸਾਡੇ ਬਜ਼ੁਰਗ ਨਾ ਦੱਸਦੇ ਆ, ਕਹਿੰਦੇ ਵੀ ਜਦੋਂ ਮੈਂ ਸ਼ਹਿਰ ਪੜ੍ਹਨ ਜਾਂਦੇ ਸੀ, ਸਾਡੇ ਭਾਣੇ ਤੋਂ ਢੁੱਡੀ ਜਾਂਦੇ ਸੀਗੇ।
ਹਾਂਜੀ।
ਮੁੜ ਕੇ ਆਦਾ ਜਦੋਂ ਸ਼ਹਿਰ ਜਾਣ ਲੱਗ ਗਏ ਤੇ ਢੁੱਡੀ ਤਾਂ ਨੇੜੇ ਸੀ, ਤੁਰ ਕੇ ਜਾ ਵੜਦੇ।
ਫਿਰ ਉਹ ਬੜੇ ਮਾਣ ਨਾਲ ਕਹਿੰਦੇ ਹੁੰਦੇ, ਕਹਿੰਦੇ ਵੀ ਬਾਪੂ ਨੇ ਮੈਨੂੰ ਨਾ ਸਾਈਕਲ ਲੈ ਕੇ ਦਿੱਤਾ।
ਸਾਈਕਲ ਲੈ ਕੇ।
ਪੂਰੇ ਪਿੰਡ 'ਚ ਕਿਸੇ ਕੋਲੇ ਸਾਈਕਲ ਨਹੀਂ ਸੀ।
ਹੈ ਨਹੀਂ ਜੀ।
ਤੇ ਉਦੋਂ ਸਾਈਕਲ ਹੀ ਨਹੀਂ ਹੁੰਦੇ ਸੀ।
ਹਾਂਜੀ।
ਅਸੀਂ ਆਪ ਆਦਾ ਉੱਥੋਂ ਫਰੀਦਕੋਟੋਂ ਚਲੋ ਸਾਈਕਲ 'ਤੇ ਹੀ ਆਉਂਦੇ ਰਹੇ ਹਾਂ। ਕੱਚੀਆਂ ਸੜਕਾਂ ਹੁੰਦੀਆਂ ਸੀ।
ਹਾਂਜੀ ਹਾਂਜੀ।
ਕੱਚੀਆਂ ਸੜਕਾਂ ਹੁੰਦੀਆਂ ਸੀ ਤੇ ਚਲੋ ਉਦੋਂ ਸਾਈਕਲ ਆਪਣੇ ਵੇਲੇ ਤਾਂ ਸਾਈਕਲ ਆ ਗਏ, ਸਾਈਕਲਾਂ ਦੀ ਸਹੂਲਤ ਮਿਲ ਗਈ, ਹੈ ਨਾ। ਤੇ ਪਹਿਲਾਂ ਸਾਈਕਲਾਂ ਦੀ ਸਹੂਲਤ ਵੀ ਨਹੀਂ ਸੀ, ਲੋਕੀ ਪੈਦਲ।
ਹਾਂ, ਪੈਦਲ ਬਹੁਤ ਜਾਂਦੇ ਸੀਗੇ।
ਰਿਸ਼ਤੇਦਾਰੀਆਂ ਦੇ ਵਿੱਚ ਲੋਕੀ ਸਵਖਤੇ ਜਿਹੜੇ ਨਾ ਤੁਰ ਪੈਂਦੇ ਸੀ। ਦਿਨ ਚੜ੍ਹਦੇ ਨੂੰ ਆਦਾ ਜਿੱਥੇ ਪਹੁੰਚਣਾ ਪਹੁੰਚ ਜਾਂਦੇ ਸੀ ਪੈਦਲ ਹੀ।
ਹਾਂਜੀ ਹਾਂਜੀ।
ਤੇ ਜਾਂ ਵੱਧ ਤੋਂ ਵੱਧ ਸਾਧਨ ਹੁੰਦੇ ਸੀ ਗੱਡਿਆਂ ਦੇ।
ਹਾਂ, ਗੱਡਿਆਂ ਤੇ ਜਾਂਦੇ ਸੀਗੇ ਜੀ।
ਗੱਡਿਆਂ ਦੇ ਸਾਧਨ ਹੁੰਦੇ।
ਬਰਾਤਾਂ ਵੀ ਗੱਡਿਆਂ ਤੇ ਜਾਂਦੀਆਂ ਸੀ।
ਹਾਂ।
ਪੁਰਾਣੇ ਜ਼ਮਾਨੇ 'ਚ।
ਹਾਂ।
ਫਿਰ ਤਿੰਨ ਤਿੰਨ ਦਿਨ ਰਹਿੰਦੀ ਸੀ ਬਰਾਤ। ਉਹ ਕਿਸੇ ਨੇ ਕਾਸੇ ਦਾ ਲੰਗਰ ਦੇ ਦੇਣਾ, ਕਿਸੇ ਨੇ ਕੜਾਹ ਬਣਾ ਦੇਣਾ, ਕਿਸੇ ਨੇ ਲੱਡੂ ਪਵਾ ਦੇਣੇ।
ਹਾਂ।
ਤੇ ਬਸ ਤਿੰਨ ਤਿੰਨ ਦਿਨ ਰਹਿੰਦੀਆਂ ਸੀ।
ਹਾਂ।
ਤੇ ਉੱਥੇ ਹੀ ਕੜਾਹੇ 'ਚ ਪਾਣੀ ਪਾਇਆ ਹੁੰਦਾ ਸੀਗਾ ਧਰਮਸ਼ਾਲਾ 'ਚ।
ਹਾਂ।
ਉੱਥੇ ਹੀ ਉਹ ਜਾਨੀ ਨਹਾਉਂਦੇ ਸੀਗੇ ਜੀ।
ਹਾਂ, ਬਿਲਕੁਲ ਜੀ।
ਹਾਂ।
ਉਦੋਂ ਜਿਹੜੇ
ਤੇ ਹੁਣ ਤਾਂ ਘੰਟਾ ਨਹੀਂ ਕੱਟਦੇ ਜੀ ਹੁਣ ਵਾਲੇ ਤਾਂ, ਉਦੋਂ ਲੱਤੋਂ ਲੱਤੀ ਹੋ ਜਾਂਦੀ।
ਜਿਹੜੀਆਂ ਵਿਆਹ ਸ਼ਾਦੀਆਂ ਸੀ।
ਹਾਂ, ਵਿਆਹ ਸ਼ਾਦੀ 'ਚ
ਜਦੋਂ ਦੋ ਤਿੰਨ ਤਿੰਨ ਦਿਨ ਜਿਹੜੇ ਰਹਿੰਦੀਆਂ ਸੀ ਬਰਾਤਾਂ, ਸਾਰਾ ਪਿੰਡ, ਇਕੱਲਾ ਪਰਿਵਾਰ ਨਹੀਂ, ਸਾਰਾ ਪਿੰਡ ਸੇਵਾ ਕਰਦਾ ਹੁੰਦਾ ਸੀ।
ਹਾਂ, ਹਾਂਜੀ ਹਾਂਜੀ, ਸਾਰਾ ਪਿੰਡ ਸੇਵਾ ਕਰਦਾ ਸੀ। ਤੇ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ।
ਤੇ ਦਾਜ ਦਹੇਜ ਵੀ ਬੜਾ ਵੱਧ ਗਿਆ ਜੀ।
ਨਹੀਂ, ਉਹ ਪਤਾ ਕੀ ਹੁੰਦਾ ਜੀ?
ਹਾਂਜੀ।
ਜਦੋਂ ਕੋਈ ਚੰਗਿਆਈ ਤੇ ਬੁਰਿਆਈ, ਇਹਨਾਂ ਦਾ ਇੱਕ ਜਿਵੇਂ ਹੁਣ ਕੁਦਰਤ ਦਾ ਇੱਕ ਨਿਯਮ ਹੀ ਹੁੰਦਾ ਵੀ ਚੰਗਿਆਈ ਤੇ ਉਦੋਂ ਬਾਅਦ ਬੁਰਿਆਈ, ਇਹ ਸਰਕਲ ਹੀ ਹੁੰਦਾ।
ਹਾਂਜੀ ਹਾਂਜੀ,
ਜੇ ਕੋਈ ਚੰਗਾ ਤੇ ਮਾੜਾ, ਇਹ ਸਮਾਂ।
ਹਾਂਜੀ।
ਹੁਣ ਉਹ ਜਿਹੜੀਆਂ ਜਦੋਂ ਆਪਾਂ ਚੀਜ਼ਾਂ ਆਪਦੇ ਪਿੰਡੇ ਤੇ ਹੰਢਾ ਲੈਂਦੇ ਹਾਂ ਵੀ ਆਹ ਚੀਜ਼ ਯਾਰ ਮਾੜੀ ਆ ਨਾ, ਫਿਰ ਆਪਾਂ ਉਹ ਚੀਜ਼ ਪੁਰਾਣੀ ਜਿਹੜੀ ਚੀਜ਼ ਚੰਗੀ ਉਹਨੂੰ ਯਾਦ ਕਰਦੇ ਹਾਂ।
ਹਾਂਜੀ ਹਾਂਜੀ, ਇਹ ਤਾਂ ਜੀ। ਹਾਂਜੀ ਹਾਂਜੀ।
ਹੁਣ ਆਪਣੇ ਖਾਣੇ ਪੀਣੇ ਆ, ਜਦੋਂ ਆਪਾਂ ਯਾਦ ਕਰਦੇ ਹਾਂ ਵੀ ਸਾਡੇ ਜਿਹੜੇ ਬਜ਼ੁਰਗ ਆਹ ਚੀਜ਼ਾਂ ਖਾਂਦੇ ਸੀ, ਚੰਗੀਆਂ ਚੀਜ਼ਾਂ ਖਾਂਦੇ ਸੀ, ਤੇ ਫਿਰ ਆਪਾਂ ਜਿਹੜੀਆਂ ਹੁਣ ਦੇਖੋ ਸਰੀਰ ਠੀਕ ਸੀ, ਹਨਾ, ਹਾਂ।
ਸਰੀਰ ਵੀ ਠੀਕ ਸੀ ਜੀ। ਰੋਗ ਨਹੀਂ ਸੀ ਕੋਈ। ਹੁਣ ਤਾਂ ਸ਼ੂਗਰ ਹੋਇਆ ਪਿਆ, ਕਿਸੇ ਦਾ ਬਲੱਡ ਵਧੀ ਜਾਂਦਾ।
ਹਾਂ, ਉਹ ਤਾਂ ਹੀ ਹੋਇਆ ਜੀ।
ਹਾਂ, ਇਹ ਬਸ ਖਾਣ ਪੀਣ ਨਾਲ।
ਹੁਣ ਤੁਸੀਂ ਦੇਖੋਗੇ ਬਾਜ਼ਾਰ ਦੇ ਵਿੱਚ ਜਿਹੜੀਆਂ ਦੇਸੀ ਦੇਸੀ ਚੀਜ਼ਾਂ ਜਿਹੜੇ ਨਾਂ ਤੇ ਵਿਕਦੀਆਂ, ਹੈਂ, ਕੋਈ ਲੱਸੀ ਆ, ਕੋਈ ਆਪਣਾ ਸਾਗ ਆ, ਕੋਈ ਮੱਕੀ ਦੀ ਰੋਟੀ ਆ, ਕੋਈ ਹੋਰ ਚੀਜ਼ਾਂ ਜਿਹੜੀਆਂ ਦੇਸੀ ਆ, ਉਹ ਜਦੋਂ ਬਾਜ਼ਾਰ 'ਚ ਵਿਕਦੀਆਂ ਨਾ, ਹੱਥੋਂ ਹੱਥ ਵਿਕ ਜਾਂਦੀਆਂ।
ਹਾਂਜੀ, ਹਾਂਜੀ।
ਲੋਕਾਂ ਦੇ ਵਿੱਚ ਉਸ ਚੀਜ਼ ਦੀ ਖਿੱਚ ਆ। ਨਹੀਂ ਯਾਰ, ਉਹ ਜਿਹੜੀ ਜਿਹੜਾ ਕਹਿੰਦੇ ਯਾਰ
ਜਿਹੜਾ ਪੁਰਾਣਾ ਸੀਗਾ ਪੁਰਾਣਾ ਹੀ ਸੀ।
ਪੁਰਾਣਾ ਸੀ, ਪੁਰਾਣਾ ਸੀ। ਤੇ ਉਹ ਚੀਜ਼ਾਂ ਲੋਕੀ ਹੁਣ ਉਹਨੂੰ ਚੀਜ਼ ਨੂੰ ਅਸੈਪਟ ਕਰਦੇ ਆ ਵੀ ਉਹ ਚੀਜ਼ਾਂ ਚਾਹੀਦੀਆਂ ਸਾਨੂੰ।
ਹਾਂਜੀ।
ਪਰ ਜਿੱਦਾਂ ਦਾ ਹੁਣ ਆਪਣੀ ਜ਼ਿੰਦਗੀ ਜਿੰਨੀ ਤੇਜ਼ ਚੱਲਦੀ ਆ, ਤੇ ਉਹ ਆਪਾਂ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨੂੰ ਹਜੇ ਲਾਗੂ ਨਹੀਂ ਕਰ ਪਾਉਂਦੇ।
ਆਪਾਂ ਨੂੰ ਹਰੇਕ ਚੀਜ਼ ਦੀ ਕਾਹਲੀ ਹੁੰਦੀ ਆ, ਕੋਈ ਚੀਜ਼ ਆਪਾਂ ਬਣਾਉਣੀ ਆ, ਫਟਾਫਟ ਆਪਾਂ ਬਣਾਉਣੇ ਆ।
ਬਣਾ ਲੈਂਦੇ ਹਾਂ। ਹੁਣ ਤਾਂ ਸਾਗ ਵੀ ਕੁੱਕਰਾਂ 'ਚ ਬਣਾਉਂਦੇ ਆ ਜੀ।
ਕੁੱਕਰਾਂ 'ਚ ਤੇ ਉਹ ਚੀਜ਼ਾਂ 'ਚ ਹੁਣ ਲੋਕਾਂ ਦੇ ਵਿੱਚ ਇਹ ਗੱਲ ਦਿਮਾਗ ਦੇ ਵਿੱਚ ਬਾਈ ਜੀ ਉਹ ਗੱਲ ਹੁਣ ਆ ਰਹੀ ਆ ਵਿਚਾਰ ਵੀ ਜਿਹੜੇ ਅੱਗੇ ਹੁਣ ਬਜ਼ੁਰਗ ਖਾਣੇ ਬਣਾਉਂਦੇ ਸੀ, ਉਹ ਜਿਵੇਂ ਹਾਰਿਆਂ ਦੇ ਵਿੱਚ ਚੀਜ਼ਾਂ ਬਣਦੀਆਂ ਸੀ।
ਉਹਦਾ ਕਿਹੜਾ ਸਵਾਦ ਰਹਿਣਾ ਉਹਦਾ? ਹਾਂਜੀ ਹਾਂਜੀ। ਹਾਂ, ਹਾਰੇ 'ਚ ਗੋਹੇ ਲਾ ਕੇ ਬਣਦੀ ਸੀ।
ਹਲਕਾ ਜਿਹਾ ਸੇਕ ਹੁੰਦਾ ਸੀ।
ਹਾਂਜੀ।
ਸਾਰਾ ਦਿਨ ਉੱਥੇ ਜੇ ਦੁੱਧ ਰੱਖਤਾ ਤੇ ਦੁੱਧ ਆਦਾ ਉੱਥੇ ਕੜ੍ਹੀ ਜਾਣਾ, ਲਾਲ ਹੋ ਜਾਣਾ ਕੜ ਕੜ ਕੇ। ਜੇ ਆਪਦਾ ਉਹਨਾਂ ਨੇ ਆਪਦਾ ਕੋਈ ਦਾਲ ਰੱਖਤੀ ਤੇ ਆਪਦਾ 3-4 ਘੰਟੇ ਲਾ ਕੇ ਆਪਦਾ ਉਹ ਦਾਲ ਨੇ ਆਪਦਾ ਰਿੱਝੀ ਜਾਣਾ ਤੇ ਉਹਦਾ ਸਵਾਦ ਹੁੰਦਾ ਸੀ, ਹੈ ਨਾ?
ਫੇਰ ਪਹਿਲਾਂ ਪੁਰਾਣੇ ਘੜੇ ਰੱਖਦੇ ਸੀ ਜੀ, ਪਾਣੀ ਦਾ ਭਰ ਕੇ ਉਹਦੇ ਚੋਂ ਪੀਂਦੇ ਸੀ।
ਘੜੇ ਰੱਖਦੇ ਹੁਣ ਤਾਂ ਬਾਈ ਜੀ ਹੁਣ ਤਾਂ ਗੈਸ ਵਾਲਾ ਚੁੱਲ੍ਹਾ ਹੈ, ਉਹਦੇ ਤੇ ਜਿਹੜਾ
ਅੱਜ ਕੱਲ੍ਹ ਤਾਂ ਘੜੇ ਖਤਮ ਹੋ ਗਏ। ਬਰਫ਼ ਪਾ ਕੇ ਪੀ ਜਾਂਦੇ ਠੰਡਾ।
ਹਾਂ, ਪੀ ਜਾਂਦੇ ਸੀ।
ਉਦੋਂ ਉਹਦੇ ਤੌੜੇ ਤੇ ਬੋਰੀ ਬੱਧੀ ਹੁੰਦੀ ਸੀਗੀ ਤੇ ਉਹਦੇ 'ਚ ਪਾਣੀ ਠੰਡਾ ਰਹਿੰਦਾ ਸੀ, ਉੱਤੇ ਪਾਈ ਜਾਂਦੇ ਪਾਣੀ।
ਸੀ। ਹੁਣ ਉਹ ਤਾਂ ਹੀ ਬਿਮਾਰੀਆਂ ਜਿਹੜੀਆਂ ਨੇ ਜੀ, ਬਿਮਾਰੀਆਂ ਦਾ ਜਿਹੜਾ ਹੁਣ ਲੋਕਾਂ ਨੂੰ ਇਹ ਗੱਲ ਦਾ ਅਹਿਸਾਸ ਹੋ ਗਿਆ ਵੀ ਇਹਨਾਂ ਬਿਮਾਰੀਆਂ ਦਾ ਇਲਾਜ ਵੀ ਜਿਹੜਾ ਨਾ ਆਪਣੇ ਘਰ 'ਚ ਹੀ ਹੈ।
ਹਾਂਜੀ ਹਾਂਜੀ।
ਬਹੁਤ ਗੱਲਾਂ ਬਾਤਾਂ ਹੋਈਆਂ ਤੇ ਜਿਹੜੀ ਸਾਡੀ ਸਰੋਤਿਆਂ ਨੂੰ ਵੀ ਇਹੀ ਜਿਹੜੇ ਖਾਸ ਕਰਕੇ ਜਿਹੜੇ ਬੱਚੇ ਆ, ਆਪਣੀ ਨਵੀਂ ਪਨੀਰੀ ਆ, ਉਹ ਜਿਹੜੀਆਂ ਪੁਰਾਣੇ, ਹਾਂਜੀ, ਆਪਣੇ ਜਿਹੜੇ ਬਜ਼ੁਰਗਾਂ ਦੀਆਂ ਜਿਹੜਾ ਵਿਰਸਾ ਆਪਣੇ, ਉਹ ਗੱਲਾਂ ਆਪਾਂ ਸਾਂਝੀਆਂ ਕਰੀਏ, ਉਹਨਾਂ ਨੂੰ ਦੱਸੀਏ ਤੇ ਉਹ ਜੁੜਨ।
ਕਰਨਾ ਚਾਹੀਦਾ, ਹਾਂ, ਜੁੜਨ, ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ।
ਸਤਿਕਾਰ ਜ਼ਰੂਰ ਕਰਨਾ ਚਾਹੀਦਾ ਜੀ। ਇਹ ਆਪਣਾ ਜਿਹੜਾ ਵਿਰਸਾ।
ਹਾਂਜੀ।
ਤੇ ਇੰਨੇ ਨਾਲ ਹੀ ਜੀ ਸਾਡੀ ਇੱਥੇ ਹੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।